ਮਾਝ ਮਹਲਾ ਪੰਜਵਾਂ। ਸੁਣ ਸੁਣ ਜੀਵਾ ਸੋਇ ਤੁਮਾਰੀ। ਤੂੰ ਪ੍ਰੀਤਮ ਠਾਕੁਰ ਅਤਿ ਭਾਰੀ। ਤੁਮਰੇ ਕਰਤਬ ਤੁਮ ਹੀ ਜਾਨੋ, ਤੁਮਰੀ ਓਟ ਗੋਪਾਲਾ ਜੀਉ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਸ ਪਾਵਨ ਸ਼ਬਦ ਦੇ ਰਾਹੀਂ ਸਤਿਗੁਰੂ ਜੀ ਸਾਨੂੰ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਸੁਣਨ ਦਾ ਮਹਾਤਮ ਸਤਿਗੁਰੂ ਜੀ ਨੇ ਸਭ ਤੋਂ ਉੱਤਮ ਦੱਸਿਆ। ਜਦੋਂ ਪਿਛਲੇ ਸ਼ਬਦ ਦੇ ਵਿੱਚ ਆਪਾਂ ਵਿਚਾਰ ਦੇ ਨਾਲ ਜੁੜੇ ਸੀ, ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਸੀ, ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਜਿਹੜਾ ਮਨੁੱਖ ਗੁਰੂ ਦੇ ਦਰ ਦੇ ਉੱਤੇ ਕੋਈ ਵੀ ਆਸਾ ਲੈ ਕੇ ਆਉਂਦਾ ਹੈ, ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਸ ਮਨੁੱਖ ਦੀਆਂ ਆਸਾਂ ਜਿਹੜੀਆਂ ਨੇ ਜ਼ਰੂਰ ਪੂਰੀਆਂ ਕਰਦੇ ਨੇ। ਤੇ ਜਿਹੜਾ ਆਪਣੇ ਹਿਰਦੇ ਘਰ ਦੇ ਵਿੱਚ ਇਹ ਲਾਲਸਾ, ਇਹ ਸਤਿਗੁਰ ਦੇ ਦਰ ਦੇ ਉੱਤੇ ਲੈ ਕੇ, ਤਰਲਾ ਲੈ ਕੇ ਆ ਜਾਵੇ ਕਿ ਮੇਰਾ ਜੰਮਣ ਮਰਨ ਦਾ ਗੇੜ ਕੱਟ ਜਾਵੇ, ਤੇ ਸਤਿਗੁਰੂ ਜੀ ਕਹਿੰਦੇ ਫਿਰ ਸੰਗਤ ਵਿੱਚ ਆ ਕੇ ਬੈਠਿਆ ਕਰ। ਸਾਧ ਸੰਗ ਜਨਮ ਮਰਨ ਮਿਟਾਵੈ। ਜਿਹੜਾ ਜੰਮਣ ਮਰਨ ਦਾ ਗੇੜ ਹੈ, ਸਾਧ ਸੰਗਤ ਜੀ, ਸੰਗਤ ਵਿੱਚ ਆ ਕੇ ਮਿਟਣਾ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਜ ਦੇ ਪਾਵਨ ਸ਼ਬਦ ਦੀ ਆਰੰਭਤਾ ਕਰਦੇ, ਸੁਣ ਸੁਣ ਜੀਵਾ ਸੋਇ ਤੁਮਾਰੀ। ਸੋਇ ਕਹਿੰਦੇ ਨੇ ਖਬਰ ਨੂੰ। ਹੁਣ ਜਦੋਂ ਪਰਮਾਤਮਾ ਦੇ ਆਉਣ ਦੀ ਖਬਰ ਸੁਣੀ, ਇਸ ਹਿਰਦੇ ਘਰ ਦੇ ਵਿੱਚ ਪਰਮਾਤਮਾ ਦੀ ਬਾਣੀ ਚੰਗੀ ਲੱਗਣ ਲੱਗੀ। ਸਤਿਗੁਰੂ ਜੀ ਕਹਿੰਦੇ ਜਦੋਂ ਉਸ ਪਰਮਾਤਮਾ ਦੇ ਆਉਣ ਦਾ ਸਮਾਂ ਸੁਣਿਆ ਤੇ ਇਹ ਮਨ ਜਿਹੜਾ ਹੈ ਇਹ ਖੁਸ਼ ਹੋ ਗਿਆ, ਇਹ ਮਨ ਜਿਹੜਾ ਹੈ ਜੀਵਦਾ ਹੈ। ਸੁਣ ਸੁਣ ਜੀਵਾ, ਸੁਣ ਸੁਣ ਕੇ ਹੁਣ ਮਨ ਦੇ ਵਿੱਚ ਖੁਸ਼ੀ ਉਤਪੰਨ ਹੋ ਗਈ। ਤੇ ਸਤਿਗੁਰੂ ਜੀ ਕਹਿੰਦੇ ਤੂੰ ਪ੍ਰੀਤਮ ਠਾਕੁਰ ਅਤਿ ਭਾਰੀ, ਕਿਉਂਕਿ ਉਹ ਪ੍ਰੀਤਮ ਹੈ ਜਿਹੜਾ ਸਾਡਾ ਸਭ ਤੋਂ ਪਿਆਰਾ ਹੈ। ਤੇ ਸਤਿਗੁਰੂ ਜੀ ਕਹਿੰਦੇ ਠਾਕੁਰ ਉਹ ਮਾਲਕ ਹੈ, ਅਤਿ ਭਾਰੀ ਸਭ ਤੋਂ ਵੱਡਾ ਹੈ।
ਐਸੇ ਪਰਮਾਤਮਾ ਦੇ ਜਦੋਂ ਮੈਂ ਆਉਣ ਦੀ ਖਬਰ ਸੁਣੀ ਤੇ ਸਤਿਗੁਰੂ ਜੀ ਕਹਿੰਦੇ ਮੇਰਾ ਮਨ ਜਿਹੜਾ ਹੈ ਉਹ ਪਰਮਾਤਮਾ ਦੇ ਸ਼ਬਦ ਦੇ ਵਿੱਚ ਰਿੱਝ ਗਿਆ। ਤੇ ਹੁਣ ਜਿਹੜਾ ਜੀਵਣਾ ਹੈ ਸਾਧ ਸੰਗਤ ਜੀ, ਉਹ ਕੇਵਲ ਤੇ ਕੇਵਲ ਰੱਬ ਦੇ ਨਾਮ ਦੇ ਵਿੱਚ ਹੈ। ਜਿਹੜੇ ਭਗਤ ਜਨ ਜਿਹੜੇ ਪਰਮਾਤਮਾ ਦੀ ਬਾਣੀ ਨੂੰ ਪੜ੍ਹਦੇ ਨੇ, ਜਿਹੜੇ ਉਸ ਪਰਮਾਤਮਾ ਦੀ ਸਿਫਤੋ ਸਲਾਹ ਨੂੰ ਕਰਦੇ ਨੇ, ਫਿਰ ਉਹਨਾਂ ਦੀ ਇੱਕੋ ਹੀ ਅਵਸਥਾ ਬਣ ਜਾਂਦੀ ਹੈ ਕਿ ਹੁਣ ਜੇ ਪਰਮਾਤਮਾ ਦਾ ਨਾਮ ਨਹੀਂ ਨਾ ਸੁਣਿਆ ਜਾਂਦਾ ਤੇ ਫਿਰ ਜੀਵਨ ਨਹੀਂ ਹੈ। ਜੀਵਨ ਕਾਹਦੇ ਵਿੱਚ ਹੈ? ਪਰਮਾਤਮਾ ਨੂੰ ਸੁਣਨ ਦੇ ਵਿੱਚ, ਪਰਮਾਤਮਾ ਦੀ ਬਾਣੀ ਨੂੰ ਸੁਣਨ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਸੁਣ ਸੁਣ ਜੀਵਾਂ ਸੋਏ ਤੁਮਾਰੀ, ਤੇਰੀ ਪਰਮਾਤਮਾ ਗੱਲਾਂ ਨੂੰ, ਤੇਰੇ ਸਿਫਤੋ ਸਲਾਹ ਦੇ ਗੀਤ, ਤੇਰੀ ਸਿਫਤੋ ਸਲਾਹ ਦੀ ਬਾਣੀ ਨੂੰ ਸੁਣ ਕੇ ਹੀ ਮੇਰਾ ਮਨ ਜਿਹੜਾ ਹੈ ਉਹ ਧੀਰਜ ਵਿੱਚ ਆ ਜਾਂਦਾ ਹੈ। ਕਿਉਂਕਿ ਤੂੰ ਪ੍ਰੀਤਮ ਹੈ, ਪ੍ਰਾਣਾਂ ਦਾ ਆਧਾਰ ਹੈ, ਤੂੰ ਸਾਰਿਆਂ ਤੋਂ ਪਿਆਰਾ ਹੈ, ਤੂੰ ਠਾਕੁਰ ਹੈ ਅਤ ਭਾਰੀ, ਤੇਰੇ ਵਰਗਾ ਵੱਡਾ ਕੋਈ ਦਾਤਾ ਵੀ ਨਹੀਂ ਹੈ। ਤੁਮਰੇ ਕਰਤੱਬ ਤੁਮ ਹੀ ਜਾਣੋ, ਤੁਮਰੀ ਓਟ ਗੋਪਾਲਾ ਜੀਓ। ਹੁਣ ਕਰਤੱਵ ਕਹਿੰਦੇ ਜੀ ਕੌਤਕਾਂ ਨੂੰ। ਹੁਣ ਪਰਮਾਤਮਾ ਦੇ ਕੌਤਕਾਂ ਨੂੰ ਸਾਧ ਸੰਗਤ ਜੀ ਪਰਮਾਤਮਾ ਹੀ ਜਾਣ ਸਕਦਾ। ਉਹ ਪਰਮਾਤਮਾ ਦੇ ਜਿਹੜੇ ਕੌਤਕ ਨੇ, ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਤੁਮਰੇ ਕੌਤਕ ਤੁਮ ਹੀ ਜਾਣੋ। ਇਹ ਪਾਵਨ ਬਚਨ ਪੜ੍ਹਦੇ ਆ ਨਾ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਆਸ। ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਪ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੋ। ਗਤ ਮਿਤ ਕਹਿੰਦੇ ਜੀ ਮਰਿਆਦਾ। ਤੇਰੇ ਕੌਤਕਾਂ ਨੂੰ ਪਰਮਾਤਮਾ, ਤੇਰੀ ਮਰਿਆਦਾ ਨੂੰ ਤੂੰ ਆਪ ਹੀ ਜਾਣਦਾ ਹੈ। ਹੋਰ ਦੂਜਾ ਪਰਮਾਤਮਾ ਤੇਰੀ ਮਰਿਆਦਾ ਨੂੰ ਨਹੀਂ ਜਾਣ ਸਕਦਾ, ਤੇਰੇ ਕੌਤਕਾਂ ਨੂੰ ਨਹੀਂ ਜਾਣ ਸਕਦਾ, ਤੇਰੇ ਕੌਤਕ ਕਿਵੇਂ ਨੇ। ਜਿੱਥੇ ਤੇ ਪਰਮਾਤਮਾ ਤੂੰ ਬੱਕਰੀ ਤੇ ਸ਼ੇਰ ਨੂੰ ਇੱਕ ਜਗ੍ਹਾ ਬੰਨ੍ਹ ਕੇ ਦੋਨਾਂ ਨੂੰ ਜਗਾਈ ਜਾਵੇ, ਕਿਤੇ ਬੱਕਰੀ ਤੇ ਸ਼ੇਰ ਜਿਹੜੇ ਨੇ ਇੱਕ ਦੂਜੇ ਦੇ ਵੈਰੀ। ਤੂੰ ਚਾਹਵੇਂ ਤੇ ਪਰਮਾਤਮਾ ਪਾਣੀ ਦੇ ਵਿੱਚ ਵੀ ਟਿੱਬੇ ਦਿਖਾ ਦਿੰਦਾ। ਇਹ ਤੇਰੀ ਪਰਮਾਤਮਾ ਰਹਿਮਤ ਹੈ, ਤੇਰੇ ਕੌਤਕਾਂ ਨੂੰ ਤੂੰ ਆਪ ਜਾਣਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਇਸ ਕਰਕੇ ਉਹ ਪਰਮਾਤਮਾ ਦੀ ਸੋਏ ਸੁਣ ਸੁਣ ਕੇ, ਉਹ ਪਰਮਾਤਮਾ ਦੀਆਂ ਗੱਲਾਂ ਸੁਣ ਸੁਣ ਕੇ ਮੇਰਾ ਮਨ ਜਿਹੜਾ ਇਹ ਦ੍ਰਵ ਗਿਆ, ਇਹ ਮੇਰਾ ਮਨ ਜਿਹੜਾ ਇਹ ਧੀਰਜ ਵਿੱਚ ਆ ਗਿਆ। ਤੁਮਰੇ ਕਰਤੱਵ ਤੁਮ ਹੀ ਜਾਣੋ, ਪਰਮਾਤਮਾ ਤੇਰੇ ਕਰਤੱਵਾਂ ਨੂੰ, ਤੇਰੇ ਕੌਤਕਾਂ ਨੂੰ ਤੂੰ ਆਪ ਹੀ ਜਾਣਦਾ। ਤੁਮਰੀ ਓਟ ਗੋਪਾਲਾ ਜੀਓ, ਮੈਨੂੰ ਕੇਵਲ ਤੇ ਕੇਵਲ ਪਰਮਾਤਮਾ ਤੇਰੀ ਓਟ ਹੈ, ਤੇਰਾ ਆਸਰਾ ਹੈ। ਗੋ ਮੈਨੇ ਧਰਤੀ, ਪਾਲਾ ਮੈਨੇ ਹੁੰਦੀ ਪਾਲਣ ਵਾਲਾ, ਧਰਤੀ ਨੂੰ ਪਾਲਣ ਵਾਲਾ ਉਹ ਕਰ ਪਰਮਾਤਮਾ ਮੈਨੂੰ ਤੇਰੀ ਓਟ ਹੈ। ਇਹ ਧਰਤੀ ਦੇ ਮਾਲਕ, ਇਹ ਧਰਤੀ ਨੂੰ ਪਾਲਣ ਵਾਲੇ ਪਰਮਾਤਮਾ, ਮੈਂ ਤੇਰੀ ਓਟ ਲੈ ਕੇ ਹੀ ਜੀਉਂਦਾ ਹਾਂ।
ਹੁਣ ਪਰਮਾਤਮਾ ਦੇ ਹੈਰਾਨੀ ਕਰਨ ਵਾਲੇ ਕੌਤਕ ਨੇ ਨਾ ਸਾਧ ਸੰਗਤ ਜੀ। ਜਿੱਥੇ ਪਰਮਾਤਮਾ ਨੂੰ ਆਰਾਧੀਏ ਨਾ, ਜਿੱਥੇ ਹਰ ਆਰਾਧੀਐ ਤਿੱਥੈ ਹਰ ਨਿਤ ਸਹਾਈ। ਜਿੱਥੇ ਵੀ ਜਿਹੜੇ ਵੀ ਜੀਵ ਨੇ ਪਰਮਾਤਮਾ ਨੂੰ ਚੇਤੇ ਕੀਤਾ, ਭਾਵੇਂ ਹਰੀ ਹਰ ਖੇਤਰ ਦੇ ਵਿੱਚ ਉਹ ਹਾਥੀ ਕਿਉਂ ਨਾ ਹੋਵੇ ਜਿਹਨੂੰ ਤੇਂਦੂਏ ਨੇ ਫੜ ਲਿਆ ਸੀ, ਤੇ ਜਦੋਂ ਰੱਬ ਨੂੰ ਚੇਤੇ ਕੀਤਾ ਤੇ ਰੱਬ ਨੇ ਉੱਥੇ ਜਾ ਕੇ ਵੀ ਮਦਦ ਕੀਤੀ। ਤੇ ਸਤਿਗੁਰੂ ਜੀ ਕਹਿੰਦੇ ਭਾਈ ਸੁਣ ਸੁਣ ਜੀਵਾ ਸੋਏ ਤੁਮਾਰੀ, ਪਰਮਾਤਮਾ ਤੇਰੀਆਂ ਗੱਲਾਂ ਸੁਣ ਸੁਣ ਕੇ ਮੇਰਾ ਮਨ ਜਿਹੜਾ ਹੈ ਇਹ ਤੇਰੀ ਬਾਣੀ ਦੇ ਵਿੱਚ ਦਰੜ ਗਿਆ। ਗੁਣ ਗਾਵਤ ਮਨ ਹਰਿਆ ਹੋਵੈ। ਹੁਣ ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਮਨ ਜਨਮਾਂ ਜਨਮਾਂ ਦਾ ਸੁੱਕਿਆ ਹੋਇਆ, ਜਿਹੜੇ ਮਨ ਦੇ ਕੋਲ ਜਨਮਾਂ ਜਨਮਾਂ ਦੀ ਇਹਨੂੰ ਸੋਕਾ ਪਿਆ ਹੋਇਆ, ਜਨਮ ਜਨਮ ਕਾ ਵਿਛੜਿਆ ਮਿਲਿਆ, ਸਾਧ ਕਿਰਪਾ ਤੇ ਸੋਕਾ ਹਰਿਆ। ਸਤਿਗੁਰੂ ਜੀ ਕਹਿੰਦੇ ਸੋ ਮਤ ਪਾਏ ਨਾਮ ਧਿਆਏ, ਬਹੁਰ ਨਾ ਹੋਈਐ ਚੌਰਾਸੀ। ਜਦੋਂ ਗੁਰੂ ਨੇ ਚੰਗੀ ਸ੍ਰੇਸ਼ਟ ਮੱਤ ਦੇ ਦਿੱਤੀ ਤਾਂ ਸਮਝ ਆ ਗਈ ਕਿ ਜਨਮਾਂ ਜਨਮਾਂ ਦੇ ਵਿਛੜੇ ਹੋਏ। ਤੇ ਸਤਿਗੁਰੂ ਜੀ ਕਹਿੰਦੇ ਫਿਰ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਕੀਤਾ। ਹੁਣ ਜਿਹਨੂੰ ਪਤਾ ਹੀ ਨਹੀਂ ਲੱਗਾ ਅਜੇ ਤੱਕ ਅਸੀਂ ਵਿਛੜੇ ਹੋਏ ਹਾਂ, ਜਿਹਨਾਂ ਨੂੰ ਪਤਾ ਹੀ ਨਹੀਂ ਹੈ ਅਜੇ ਤੱਕ ਕਿ ਇਹ ਜਨਮ ਜਿਹੜਾ ਭਾਈ ਕਿਵੇਂ ਮਿਲਿਆ ਸਾਨੂੰ, ਜਿਹਨੂੰ ਅਜੇ ਤੱਕ ਇਹ ਜਨਮ ਦੀ ਕਦਰ ਦਾ ਹੀ ਨਹੀਂ ਪਤਾ ਹੈ, ਉਹਨੂੰ ਇਹ ਗੱਲ ਦਾ ਕਿੱਥੋਂ ਅਹਿਸਾਸ ਹੋਵੇਗਾ ਕਿ ਸਾਡਾ ਮਨ ਜਿਹੜਾ ਹੈ ਇਹ ਸੁੱਕਾ ਹੋਇਆ ਹੈ। ਪਰ ਸਤਿਗੁਰੂ ਜੀ ਕਹਿੰਦੇ ਸੁੱਕਿਆ ਹੋਇਆ ਮਨ ਜਿਹੜਾ ਹੈ ਨਾ, ਇਹ ਗੁਰੂ ਕਿਰਪਾ ਦੇ ਨਾਲ ਗੁਰੂ ਕੀ ਬਾਣੀ ਦੇ ਗੁਣ ਗਾ ਕੇ ਹਰਿਆ ਹੋ ਜਾਂਦਾ ਹੈ। ਗੁਣ ਗਾਵਤ ਮਨ ਹਰਿਆ ਹੋਵੈ। ਕਥਾ ਸੁਣਤ ਮਲ ਸਗਲੀ ਖੋਵੈ। ਹੁਣ ਸਤਿਗੁਰੂ ਜੀ ਨੇ ਕਥਾ ਨੂੰ ਪ੍ਰਧਾਨਗੀ ਦਿੱਤੀ। ਸਤਿਗੁਰੂ ਜੀ ਕਹਿੰਦੇ ਕੀਰਤਨ ਕਲਯੁਗ ਦੇ ਵਿੱਚ ਪ੍ਰਧਾਨ ਹੈ ਨਾ, ਕਲਯੁਗ ਦੇ ਵਿੱਚ ਕੀਰਤਨ ਨੂੰ ਪ੍ਰਧਾਨਗੀ ਦਿੱਤੀ ਤੇ ਕਥਾ ਜਿਹੜਾ ਸਾਧ ਸੰਗਤ ਜੀ ਸੁਣ ਹਰ ਕਥਾ ਉਤਾਰੀ ਮੈਲ। ਤੇ ਸਤਿਗੁਰੂ ਜੀ ਕਹਿੰਦੇ ਕਥਾ ਸੁਣ ਕੇ ਪਰਮਾਤਮਾ ਦੀ ਮਨ ਦੀ ਮੈਲ ਉਤਰ ਜਾਂਦੀ ਹੈ। ਤੇ ਕੀਰਤਨ ਜਿਹੜਾ ਸਤਿਗੁਰੂ ਜੀ ਕਹਿੰਦੇ ਭਾਈ ਇਹ ਸੁਣਨ ਦੇ ਨਾਲ ਜੀਵ ਦਾ ਉਧਾਰ ਹੁੰਦਾ ਹੈ। ਹੁਣ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਕੋਲ ਸੁਣਨ ਦਾ ਮਹਾਤਮ ਕਿੱਡਾ ਵੱਡਾ, ਸਾਧ ਸੰਗਤ ਜੀ, ਪਾਠ ਕਰਨ ਦਾ ਕਿੱਡਾ ਵੱਡਾ ਮਹਾਤਮ ਹੈ, ਕੀਰਤਨ ਕਰਨ ਦਾ ਕਿੱਡਾ ਵੱਡਾ ਮਹਾਤਮ ਹੈ, ਕੀਰਤਨ ਸੁਣਨ ਦਾ ਕਿੱਡਾ ਵੱਡਾ ਫਲ ਹੈ, ਕਥਾ ਦਾ ਕਿਹੜਾ ਫਲ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਦਰ ਤੇ ਸਾਧ ਸੰਗਤ ਜੀ ਇੱਕ ਵਾਰੀ ਤਿੰਨ ਸਿੱਖ ਚੱਲ ਕੇ ਆਏ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਮ ਆਉਂਦਾ ਹੈ ਭਾਈ ਝਾੜੂ, ਭਾਈ ਮੁਕੰਦਾ ਤੇ ਭਾਈ ਕੇਦਾਰਾ। ਇਹ ਤਿੰਨੇ ਸਿੱਖ ਆਏ ਤੇ ਉਹਨਾਂ ਨੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਨਮੁਖ ਆ ਕੇ ਬੇਨਤੀ ਕੀਤੀ, ਕਿਉਂਕਿ ਬਚਨ ਆ ਗਿਆ ਨਾ, ਕਥਾ ਸੁਣਤ ਮਲ ਸਗਲੀ ਖੋਵੈ, ਕਥਾ ਸੁਣ ਕੇ ਮਲ ਦੀ ਮੈਲ ਜਿਹੜੀ ਆ ਸਗਲੀ ਇਹ ਸਾਰੀ ਦੂਰ ਹੋ ਜਾਂਦੀ ਹੈ। ਤੇ ਇਹਨਾਂ ਨੇ ਬੇਨਤੀ ਕੀਤੀ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਿ ਸਾਡਾ ਭਲਾ ਕਿਵੇਂ ਹੋਵੇਗਾ, ਸਾਡੀ ਮੁਕਤੀ ਕਿਵੇਂ ਹੋਵੇਗੀ, ਅਸੀਂ ਇਸ ਸੰਸਾਰ ਤੋਂ ਕਿਵੇਂ ਪਾਰ ਹੋਵਾਂਗੇ?
ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਿੱਖੋ, ਬਾਣੀ ਪੜ੍ਹਿਆ ਕਰੋ। ਕਹਿਣ ਲੱਗੇ, ਸਤਿਗੁਰੂ ਜੀ ਬਾਣੀ ਪੜ੍ਹਦੇ ਹਾਂ। ਸਤਿਗੁਰੂ ਜੀ ਕਹਿੰਦੇ, ਕੀਰਤਨ ਕਰ ਲੈਂਦੇ? ਸਿੱਖ ਕਹਿਣ ਲੱਗੇ, ਜੀ ਕੀਰਤਨ ਕਰ ਲਈਏ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦ੍ਰਿਸ਼ਟਾਂਤ ਦਿੱਤਾ ਫਿਰ। ਸਤਿਗੁਰੂ ਜੀ ਕਹਿੰਦੇ, ਜਿਹੜਾ ਆਪਾਂ ਪਾਠ ਕਰਨਾ ਹੈ ਨਾ, ਨਿਤਨੇਮ ਕਰਨਾ, ਬਾਣੀ ਪੜ੍ਹਨੀ, ਉਹ ਸਾਧ ਸੰਗਤ ਜੀ ਇਸ ਤਰ੍ਹਾਂ ਹੈ ਜਿਵੇਂ ਆਪਣੇ ਖੂਹ ਦਾ ਪਾਣੀ ਹੋਵੇ। ਹੁਣ ਖੂਹ ਦੇ ਪਾਣੀ ਦੇ ਨਾਲ ਸਾਧ ਸੰਗਤ ਜੀ ਆਪਣੇ ਖੇਤ ਹੀ ਸਿੰਚੇ ਜਾ ਸਕਦੇ ਨੇ, ਜਿਹੜੇ ਨੇੜੇ ਨੇੜੇ ਦੇ ਖੇਤ ਹੋਣਗੇ। ਖੂਹ ਦਾ ਪਾਣੀ ਉੱਥੇ ਪਹੁੰਚ ਸਕਦਾ ਹੈ ਜਿਹੜੇ ਉਹਦੇ ਨਾਲ ਨਾਲ ਦੇ ਖੇਤ ਮਿਲਦੇ ਹੋਣਗੇ। ਵੱਧ ਤੋਂ ਵੱਧ ਗੁਆਂਢੀਆਂ ਦੇ ਦੋ ਚਾਰ ਖੇਤ ਜਿਹੜੇ ਨੇ ਉਹ ਬੰਦਾ ਭਰ ਸਕਦਾ ਹੈ। ਤੇ ਜਿਹੜੀ ਬਾਣੀ ਪੜ੍ਹਨ ਦਾ ਵੀ ਇਹ ਸਾਧ ਸੰਗਤ ਜੀ ਤੁਸੀਂ ਪਾਠ ਕਰਦੇ ਆ, ਸਾਡਾ ਆਪਣਾ ਭਲਾ ਉਹਦੇ ਵਿੱਚ, ਜਾਂ ਜਿਹੜੇ ਬੰਦੇ ਨੇ ਬਾਣੀ ਪੜ੍ਹ ਕੇ ਕੋਲ ਸੁਣ ਲਈ ਉਹਦਾ ਭਲਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹ ਖੂਹ ਦੀ ਨਿਆਈਂ ਹੈ, ਭਲਾ ਹੋਵੇਗਾ ਬਾਣੀ ਪੜ੍ਹਨ ਵਾਲਾ, ਇਹ ਨਹੀਂ ਕਿ ਬਾਣੀ ਪੜ੍ਹਨ ਨਾਲ ਭਲਾ ਨਹੀਂ ਹੋਣਾ। ਸਤਿਗੁਰੂ ਜੀ ਕਹਿੰਦੇ ਗੁਰਬਾਣੀ ਪੜ੍ਹਨ ਨਾਲ ਭਲਾ ਹੋਵੇਗਾ, ਤੇਰਾ ਵੀ ਹੋਵੇਗਾ, ਜਿਹੜਾ ਕੋਈ ਨਾਲ ਸੁਣਦਾ ਪਿਆ ਉਹਦਾ ਵੀ ਹੋਵੇਗਾ। ਤੇ ਕੀਰਤਨ ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਜਿਵੇਂ ਇੱਕ ਮੋਹਲੇ ਧਾਰ ਬਾਰਿਸ਼ ਹੁੰਦੀ ਹੈ ਨਾ, ਜਿਹੜੀ ਬਾਰਿਸ਼ ਬੜੀ ਤੇਜ਼ੀ ਦੇ ਨਾਲ ਆਈ, ਹੁਣ ਤੇਜ਼ੀ ਦੇ ਨਾਲ ਬਾਰਿਸ਼ ਆਈ, ਉਹਨੇ ਜੋ ਵੀ ਕੁਝ ਗੰਦ ਸੀ ਸਭ ਕੁਝ ਕੱਢ ਕੇ ਬਾਹਰ ਲੈ ਗਈ, ਗਲੀਆਂ ਦੇ ਵਿੱਚੋਂ ਸਾਫ਼ ਇੱਕਦਮ ਕਰ ਦਿੱਤੀ, ਪਰ ਬਾਰਿਸ਼ ਜ਼ਿਆਦਾ ਦੇਰ ਨਹੀਂ ਪਈ। ਹੁਣ ਕੀਰਤਨ ਦਾ ਸਾਧ ਸੰਗਤ ਜੀ ਇਹ ਮਹਾਤਮ ਹੈ, ਜਦੋਂ ਅਸੀਂ ਕੀਰਤਨ ਸੁਣਦੇ ਹਾਂ ਤੇ ਕੀਰਤਨ ਸਾਧ ਸੰਗਤ ਜੀ ਜਿਹਨਾਂ ਨੂੰ ਨਹੀਂ ਆਉਂਦਾ, ਸੁਰ ਦਾ ਗਿਆਨ ਵੀ ਨਹੀਂ, ਉਹ ਵੀ ਕੀਰਤਨ ਸੁਣਦਾ, ਸਤਿਗੁਰੂ ਜੀ ਕਹਿੰਦੇ ਭਲਾ ਉਹਦਾ ਵੀ ਹੁੰਦਾ। ਸੁਣ ਹਰ ਕੀਰਤਨ, ਸਤਿਗੁਰੂ ਜੀ ਕਹਿੰਦੇ ਜਦੋਂ ਪ੍ਰਮਾਤਮਾ ਦਾ ਕੀਰਤਨ ਸੁਣੇਗਾ ਨਾ ਤੂੰ, ਤੇਰੇ ਅੰਦਰ ਪਰਮਾਤਮਾ ਦੇ ਨਾਮ ਦਾ ਰਸ ਪੈਦਾ ਹੋ ਜਾਵੇਗਾ। ਕੀਰਤਨ ਕਰਨ ਵਾਲਾ ਵੀ ਜਿਹੜਾ ਹੈ ਉਹਨੂੰ ਓਨਾ ਫਲ ਮਿਲਣਾ ਤੇ ਕੀਰਤਨ ਸੁਣਨ ਵਾਲੇ ਨੂੰ ਵੀ ਓਨਾ ਫਲ ਮਿਲਣਾ। ਤੇ ਸਤਿਗੁਰੂ ਜੀ ਕਹਿੰਦੇ ਤੀਸਰਾ ਬਚਨ ਹੈ ਕਥਾ। ਹੁਣ ਕਥਾ ਨੂੰ ਸੁਣ ਕੇ ਸਤਿਗੁਰੂ ਜੀ ਕਹਿੰਦੇ ਭਾਈ ਜਿਵੇਂ ਜਦੋਂ ਬਾਰਿਸ਼ ਜਿਹੜੀ ਹੈ ਸਾਧ ਸੰਗਤ ਜੀ ਨਿੰਮੀ ਨਿੰਮੀ ਬਾਰਿਸ਼ ਲੱਗੀ ਹੋਵੇ, ਹਵਾ ਰੁਕੀ ਹੋਵੇ ਤੇ ਖੇਤ ਜਿਹੜਾ ਸਾਧ ਸੰਗਤ ਜੀ ਬੱਤਰ ਹੋਵੇ, ਛੋਟੀ ਛੋਟੀ ਕਣੀ ਜਿਹੜੀ ਹੈ ਉਹ ਧਰਤੀ ਦੇ ਵਿੱਚ ਹੀ ਜਿਹੜੀ ਵੜੀ ਜਾਂਦੀ, ਘੁਸੀ ਜਾਂਦੀ ਹੈ। ਉਹਨੂੰ ਕਹਿੰਦੇ ਨੇ ਕਥਾ ਦਾ ਮਹਾਤਮ ਇਸ ਤਰ੍ਹਾਂ ਦਾ। ਸਤਿਗੁਰੂ ਜੀ ਕਹਿੰਦੇ ਜਿਵੇਂ ਮਨ ਟਿਕਿਆ ਹੋਵੇ, ਜਿਵੇਂ ਬਾਹਰ ਦੀ ਹਨੇਰੀ ਟਿਕਣ ਦੇ ਨਾਲ ਬਾਰਿਸ਼ ਜਿਹੜੀ ਆ ਉਹ ਇੱਕ ਸਾਰ ਮੱਠੀ ਮੱਠੀ ਬਾਰਿਸ਼ ਹੋਣ ਲੱਗ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਗੁਰੂ ਕੀ ਹਜ਼ੂਰੀ ਵਿੱਚ ਸਿੱਖਾ ਬੈਠਾ ਹੋਵੇ, ਗੁਰਬਾਣੀ ਦਾ ਕੀਰਤਨ ਕਥਾ ਹੁੰਦੀ ਹੋਵੇ ਤੇ ਤੇਰਾ ਮਨ ਟਿਕਿਆ ਹੋਵੇ, ਸਤਿਗੁਰੂ ਜੀ ਕਹਿੰਦੇ ਉਹ ਸ਼ਬਦ ਤੇਰੇ ਹਿਰਦੇ ਦੇ ਵਿੱਚ ਘਰ ਕਰ ਜਾਂਦਾ। ਫਿਰ ਤੇਰੇ ਅੰਦਰ ਦੀ ਮੈਲ ਜਿਹੜੀ ਹੈ ਉਹ ਗੁਰੂ ਕੀ ਕਥਾ, ਗੁਰੂ ਕਾ ਕੀਰਤਨ ਉਤਾਰ ਦੇਵੇਗਾ। ਸਤਿਗੁਰੂ ਜੀ ਨੇ ਇਹ ਦ੍ਰਿਸ਼ਟਾਂਤ ਦੇ ਕੇ ਸਿੱਖਾਂ ਨੂੰ ਸਮਝਾਇਆ। ਸਤਿਗੁਰੂ ਜੀ ਕਹਿੰਦੇ ਭਾਈ ਗੁਰੂ ਸਿੱਖੋ, ਬਾਣੀ ਵੀ ਪੜ੍ਹਿਆ ਕਰੋ, ਕੀਰਤਨ ਵੀ ਸੁਣਿਆ ਕਰੋ ਤੇ ਸਾਧ ਸੰਗਤ ਜੀ ਕਥਾ ਵੀ ਜਿਹੜੀ ਹੈ ਉਹ ਸਤਿਗੁਰੂ ਜੀ ਕਹਿੰਦੇ ਅਤ ਲਾਜ਼ਮੀ ਸੁਣਿਆ ਕਰੋ।
ਬਚਨ ਆ ਗਿਆ, ਸਤਿਗੁਰੂ ਜੀ ਕਹਿੰਦੇ ਕਥਾ ਸੁਣਤ ਮਲ ਸਗਲੀ ਖੋਵੈ। ਤੇ ਸਤਿਗੁਰੂ ਜੀ ਦਾ ਅੱਜ ਬਚਨ ਵੀ ਕਥਾ ਦੇ ਬਾਬਤ ਹੀ ਆਇਆ। ਚੌਥੇ ਪਾਤਸ਼ਾਹ ਨੇ ਸਾਨੂੰ ਬਚਨ ਵੀ ਹੁਕਮ ਦੇ ਵਿੱਚ ਵੀ ਇਹੀ ਬਖਸ਼ਿਸ਼ ਕੀਤਾ ਹੈ, ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਸਤਿਗੁਰੂ ਜੀ ਕਹਿੰਦੇ ਪਰਮਾਤਮਾ ਦੇ ਨਾਮ ਦੀ ਸੰਗਤ ਕਰਕੇ ਸੰਤ ਜਨਾਂ ਦੇ ਕੋਲ ਬੈਠ ਕੇ ਸਤਿਗੁਰੂ ਜੀ ਕਹਿੰਦੇ ਹਰੀ ਪਰਮਾਤਮਾ ਦੇ ਨਾਮ ਦੀ ਕਥਾ ਕਰੋ। ਤੇ ਸਤਿਗੁਰੂ ਜੀ ਅੱਗੇ ਸਮਝਾਉਣਾ ਕਰਦੇ ਨੇ, ਸੁਣ ਹਰ ਕਥਾ, ਕਥਾ ਸੁਣਤ ਮਲ ਸਗਲੀ ਖੋਵੈ, ਭੇਟਤ ਸੰਗ ਸਾਧ ਸੰਤਨ ਕੈ, ਸਦਾ ਜਪੋ ਦਿਆਲਾ ਜੀਉ। ਭੇਟਤ ਸੰਗ ਸਾਧ ਸੰਤਨ ਕੈ, ਭੇਟਤ ਕਹਿੰਦੇ ਜੀ ਮਿਲਣਾ। ਹੁਣ ਮਿਲਣਾ ਕਿਹਦੇ ਨਾਲ? ਸਤਿਗੁਰੂ ਜੀ ਕਹਿੰਦੇ ਸੰਤ ਜਨਾਂ ਦਾ ਸੰਗ ਕਰ, ਜਿਹੜੇ ਪਰਮਾਤਮਾ ਦੇ ਨਾਮ ਜਪੇ ਹੋਏ, ਜਿਹੜੇ ਪਰਮਾਤਮਾ ਦਾ ਆਪ ਨਾਮ ਜਪਦੇ ਨੇ ਤੇ ਦੂਜਿਆਂ ਨੂੰ ਜਪਾਉਂਦੇ ਨੇ, ਐਸੇ ਸੰਤਾਂ ਨੂੰ। ਲਿਬਾਸ ਵਾਲੇ ਸੰਤਾਂ ਤੇ ਨਾ ਜਾ ਜਿਨ੍ਹਾਂ ਨੇ ਚੋਲੇ ਪਾਏ ਹੋਏ ਨੇ, ਕੇਵਲ ਤੇ ਕੇਵਲ ਆਪਣੀ ਮਾਇਆ ਇਕੱਤਰ ਕਰਨ ਦੇ ਵਿੱਚ ਲੱਗੇ ਹੋਏ ਨੇ। ਤੇ ਸਤਿਗੁਰੂ ਜੀ ਕਹਿੰਦੇ ਉਹ ਸੰਤਾਂ ਦੇ ਨਾਲ ਮਿਲ ਜਿਹੜੇ ਸੰਤ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ। ਆਪ ਜਪੈ ਅਵਰਾ ਨਾਮ ਜਪਾਵੈ, ਤਾਂ ਦਰਗਾਹ ਪਤ ਸਿਉ ਜਾਏਗਾ। ਸਤਿਗੁਰੂ ਜੀ ਕਹਿੰਦੇ ਜਿਹੜਾ ਆਪ ਜਪਦੇ ਨੇ ਦੂਜਿਆਂ ਨੂੰ ਜਪਣ ਦੀ ਪ੍ਰੇਰਣਾ ਕਰਦੇ ਨੇ। ਭੇਟਤ ਸੰਗ ਸਾਧ ਸੰਤਨ ਕੈ, ਸਤਿਗੁਰੂ ਜੀ ਕਹਿੰਦੇ ਸਦਾ ਸਦਾ ਜਪੋ ਦਿਆਲਾ ਜੀਉ। ਸਦਾ ਪਰਮਾਤਮਾ ਦੇ ਦਇਆ ਕਰਨ ਵਾਲਾ ਪਰਮਾਤਮਾ ਜਿਹੜਾ ਦਿਆਲਾ ਹੈ, ਸਤਿਗੁਰੂ ਜੀ ਕਹਿੰਦੇ ਸਦਾ ਉਹਦੇ ਗੁਣਾਂ ਨੂੰ ਜਪਣਾ ਕਰ, ਸਦਾ ਉਹਦੇ ਨਾਮ ਨੂੰ ਜਪਣਾ ਕਰ। ਪ੍ਰਭ ਆਪਣਾ ਸਾਸ ਸਾਸ ਸਮਾਰੋ, ਹਰੇਕ ਸਵਾਸ ਦੇ ਨਾਲ ਆਪਣੇ ਪਰਮਾਤਮਾ ਨੂੰ ਸਤਿਗੁਰੂ ਜੀ ਕਹਿੰਦੇ ਭਾਈ ਚੇਤਾ ਕਰ। ਇੱਕ ਵੀ ਸਵਾਸ ਤੇਰਾ ਜਿਹੜਾ ਹੈ ਨਾ, ਉਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਬਿਰਥਾ ਨਹੀਂ ਜਾਣਾ ਚਾਹੀਦਾ। ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ, ਧੁਰ ਖਸਮੇ ਕਾ ਹੁਕਮ ਪਿਆ ਬਿਨ ਸਤਿਗੁਰ ਚੇਤਿਆ ਨਾ ਜਾਏ। ਸਤਿਗੁਰੂ ਜੀ ਕਹਿੰਦੇ ਇੱਕ ਸਵਾਸ ਵੀ ਤੇਰਾ ਜਿਹੜਾ ਹੈ ਨਾ, ਉਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਖਾਲੀ ਨਹੀਂ ਜਾਣਾ ਚਾਹੀਦਾ। ਸੰਭਾਲ, ਸਤਿਗੁਰੂ ਜੀ ਕਹਿੰਦੇ ਸੰਭਾਲਣਾ ਕਰ। ਪ੍ਰਭ ਆਪਣਾ ਸਾਸ ਸਾਸ ਸਮਾਰੋ, ਇਹ ਮਤ ਗੁਰ ਪ੍ਰਸਾਦ ਮਨ ਧਾਰੋ। ਪਰ ਜਿਹੜੀ ਇਹ ਮਤ ਹੈ ਨਾ ਸਾਧ ਸੰਗਤ ਜੀ, ਇਹ ਮਤ ਗੁਰੂ ਤੋਂ ਪ੍ਰਾਪਤ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਇਹ ਮਤ ਗੁਰ ਪ੍ਰਸਾਦ ਮਨ ਧਾਰੋ, ਗੁਰੂ ਦੀ ਕਿਰਪਾ ਦੇ ਨਾਲ। ਜੇ ਬੰਦਾ ਕਹੇ ਨਾ ਕਿ ਮੈਂ ਆਪਣੀ ਮੱਤ ਦੇ ਨਾਲ ਭਾਈ ਨਾਮ ਜਪ ਲਵਾਂਗਾ, ਮੈਂ ਆਪਣੀ ਮੱਤ ਦੇ ਨਾਲ ਤਰ ਲਵਾਂਗਾ, ਜਾਂ ਮੈਂ ਕੋਈ ਪਾਪ ਨਹੀਂ ਕਰਦਾ ਹੈ, ਜਾਂ ਮੈਂ ਕਦੇ ਵੀ ਕਿਸੇ ਦਾ ਬੁਰਾ ਨਹੀਂ ਕੀਤਾ ਤੇ ਮੈਂ ਸੰਸਾਰ ਤੋਂ ਤਰ ਜਾਵਾਂਗਾ, ਸਤਿਗੁਰੂ ਜੀ ਕਹਿੰਦੇ ਨਹੀਂ। ਜੇ ਤੂੰ ਲੇਖਿਆਂ ਦੇ ਵਿੱਚ ਪੈ ਗਿਆ ਨਾ ਕਿ ਮੈਂ ਕੁਛ ਕੀਤਾ ਹੀ ਨਹੀਂ ਹੈ, ਮੈਂ ਇਹ ਨਹੀਂ ਕੀਤਾ, ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਹੈ, ਸਤਿਗੁਰੂ ਜੀ ਕਹਿੰਦੇ ਲੇਖਿਆਂ ਦੇ ਨਾਲ ਨਹੀਂ ਛੁੱਟ ਸਕਦਾ। ਉਸ ਮਾਲਕ ਦੇ ਦਰ ਤੇ ਤਰਲਾ ਹੀ ਕਰਿਆ ਕਰ। ਸਤਿਗੁਰੂ ਜੀ ਕਹਿੰਦੇ ਕਿਉਂਕਿ ਮੱਤ ਦਾ ਤੇ ਪਤ ਦਾ ਸੁਆਮੀ ਉਹ ਆਪ ਹੈ। ਇਹ ਮੱਤ ਗੁਰ ਪ੍ਰਸਾਦ ਪਾਈ, ਜਿਨ੍ਹਾਂ ਨੂੰ ਗੁਰੂ ਨੇ ਕਿਰਪਾ ਕਰਕੇ ਮੱਤ ਦੇ ਦਿੱਤੀ ਨਾ, ਫਿਰ ਉਹ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਇਹੀ ਕਰਦੇ ਨੇ, ਕਿ ਸਤਿਗੁਰੂ ਜੀ ਕਿਰਪਾ ਕਰਿਓ, ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਵਿਛੜੇ ਹੋਏ ਆ, ਕਿੰਨੇ ਕੁ ਪਾਪ ਕੀਤੇ ਨੇ, ਸਾਡੀ ਮੱਤ ਕਰਕੇ ਅਸੀਂ ਪ੍ਰਮਾਤਮਾ ਨਹੀਂ ਛੁੱਟ ਸਕਦੇ ਹੈ। ਤੂੰ ਆਪ ਕਿਰਪਾ ਕਰੇ ਤੇ ਤਾਂ ਹੀ ਪ੍ਰਮਾਤਮਾ ਛੁੱਟ ਸਕਦੇ ਹਾਂ। ਲੇਖੈ ਕਤੈ ਨਾ ਛੁਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਉਹ ਜਦੋਂ ਬਖਸ਼ਣ ਹਾਰ ਕਿਰਪਾ ਕਰੇਗਾ ਨਾ ਸਾਧ ਸੰਗਤ ਜੀ, ਤੇ ਸਤਿਗੁਰੂ ਜੀ ਕਹਿੰਦੇ ਫਿਰ ਤਾਂ ਹੀ ਛੁੱਟ ਸਕਦਾ। ਇਹ ਮੱਤ, ਇਹੋ ਜਿਹੀ ਮੱਤ ਗੁਰੂ ਤੋਂ ਮੰਗ, ਇਹ ਮੱਤ ਗੁਰੂ ਤੋਂ ਹੀ ਪ੍ਰਾਪਤ ਹੋ ਸਕਦੀ ਹੈ। ਇਹ ਮੱਤ ਗੁਰ ਪ੍ਰਸਾਦੀ ਮਨ ਧਾਰੋ। ਸਤਿਗੁਰੂ ਜੀ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਇਹੋ ਜਿਹੀ ਮੱਤ ਧਾਰਨੀ ਕਰ। ਐਸੀ ਮੱਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਹੇ ਪਰਮਾਤਮਾ, ਮੈਨੂੰ ਇਹੋ ਜਿਹੀ ਮੱਤ ਦੇ ਦੇ, ਮੈਂ ਸਦਾ ਹੀ ਪਰਮਾਤਮਾ ਤੇਰੇ ਨਾਮ ਨੂੰ ਜਪਦਾ ਰਵਾਂ। ਤੁਮਰੀ ਕਿਰਪਾ ਤੇ ਹੋਏ ਪਰਗਾਸਾ, ਸਰਬ ਮਇਆ ਪ੍ਰਤਪਾਲਾ ਜੀਓ। ਤੁਮਰੀ ਕਿਰਪਾ ਤੇ, ਹੇ ਪ੍ਰਮਾਤਮਾ, ਤੂੰ ਰਹਿਮਤ ਕੀਤੀ, ਤੂੰ ਕਿਰਪਾ ਕੀਤੀ ਤੇ ਮੇਰੇ ਹਿਰਦੇ ਘਰ ਦੇ ਵਿੱਚ ਪ੍ਰਕਾਸ਼ ਹੋ ਗਿਆ, ਮੇਰੇ ਹਿਰਦੇ ਘਰ ਦੇ ਵਿੱਚ ਤੇਰੇ ਨਾਮ ਦਾ ਪ੍ਰਕਾਸ਼ ਹੋ ਗਿਆ। ਸਤਿਗੁਰੂ ਜੀ ਕਹਿੰਦੇ ਤੁਮਰੀ ਕਿਰਪਾ ਤੇ ਹੋਏ ਪ੍ਰਗਾਸਾ, ਸਰਬ ਮਇਆ ਪ੍ਰਤਪਾਲਾ ਜੀਓ। ਤੂੰ ਸਾਰੇ ਜੀਵਾਂ ਤੇ ਮਇਆ ਕਰਨ ਵਾਲਾ, ਦਇਆ ਕਰਨ ਵਾਲਾ, ਤੂੰ ਸਾਰੇ ਜੀਆਂ ਨੂੰ ਪ੍ਰਤਪਾਲਨਾ, ਸਾਰੇ ਜੀਵਾਂ ਦੀ ਪ੍ਰਤਪਾਲਨਾ ਕਰਨ ਵਾਲਾ, ਸਰਬ ਮਇਆ, ਸਾਰਿਆਂ ਤੇ ਮਇਆ ਕਰਨ ਵਾਲਾ ਪਰਮਾਤਮਾ ਤੂੰ। ਸਤ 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 ਪ੍ਰਭ ਸੋਈ। ਉਹ ਪਰਮਾਤਮਾ ਦਾ ਨਾਮ ਭਾਈ ਅੱਜ ਵੀ ਸੱਚ ਹੈ, ਉਹ ਪਰਮਾਤਮਾ ਆਉਣ ਵਾਲੇ ਸਮੇਂ ਵਿੱਚ ਵੀ ਸੱਚ ਹੋਵੇਗਾ, ਤੇ ਜਦੋਂ ਸਮਾਂ ਨਹੀਂ ਸੀ ਬਣਿਆ ਉਦੋਂ ਵੀ ਪਰਮਾਤਮਾ ਸੱਚ ਸੀ। ਜਿਹਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਸਤਿਗੁਰੂ ਜੀ ਕਹਿੰਦੇ ਸਤ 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 ਪ੍ਰਭ ਸੋਈ। ਉਹ ਪਰਮਾਤਮਾ ਭਾਈ ਹਰ ਸਮੇਂ ਸਤ ਹੈ, ਉਹ ਤਿੰਨਾਂ ਕਾਲਾਂ ਦੇ ਵਿੱਚ ਸਤ ਹੈ, ਭੂਤਕਾਲ ਵਿੱਚ ਵੀ ਸਤ ਹੈ, ਭਵਿੱਖ ਵਿੱਚ ਵੀ ਸੱਚ ਹੈ ਤੇ ਵਰਤਮਾਨ ਵਿੱਚ ਵੀ ਉਹ ਪਰਮਾਤਮਾ ਸਤ ਹੀ ਹੈ। ਸਦਾ ਸਦਾ ਸਦ ਆਪੇ ਹੋਈ। ਉਹ ਪਰਮਾਤਮਾ ਭਾਈ ਸਦਾ ਸਦਾ ਹੀ ਉਹ ਮਿਹਰਬਾਨ ਹੈ, ਸਦਾ ਸਦਾ ਸਦ ਆਪੇ ਹੋਈ। ਪਰਮਾਤਮਾ ਆਪੇ ਹੀ ਆਪ ਹੈ ਸਾਰਾ, ਇਹ ਪਸਾਰਾ ਵੀ ਪਰਮਾਤਮਾ ਦਾ ਆਪ ਹੈ ਤੇ ਸੱਚਾ ਵੀ ਹਰੇਕ ਯੁੱਗ ਦੇ ਵਿੱਚ ਸਦਾ ਸਦਾ ਪਰਮਾਤਮਾ ਆਪ ਹੀ ਹੈ। ਚਲਤ ਤੁਮਾਰੇ ਪ੍ਰਗਟ ਪਿਆਰੇ, ਦੇਖ ਨਾਨਕ ਭਏ ਨਿਹਾਲਾ ਜੀਓ। ਚਲਤ ਤੁਮਾਰੇ, ਹੇ ਪਰਮਾਤਮਾ, ਤੇਰੇ ਕੌਤਕ ਦੇਖ ਕੇ, ਤੇਰੇ ਤਮਾਸ਼ੇ ਦੇਖ ਕੇ, ਚਲਤ ਤੁਮਾਰੇ ਪ੍ਰਗਟ ਪਿਆਰੇ, ਹੇ ਪਰਮਾਤਮਾ, ਜਿਹੜੇ ਤੇਰੇ ਪ੍ਰਗਟ ਤਮਾਸ਼ੇ ਨੇ ਨਾ, ਜਿਹੜੇ ਤੂੰ ਚੋਜ ਕਰਦਾ ਹੈ, ਸਤਿਗੁਰੂ ਜੀ ਕਹਿੰਦੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਦੇਖ ਨਾਨਕ ਭਏ ਨਿਹਾਲਾ ਜੀਓ। ਇਹ ਤੇਰੇ ਕਰਤੱਵਾਂ ਨੂੰ ਦੇਖ ਕੇ, ਤੇਰੇ ਕੌਤਕਾਂ ਨੂੰ ਵੇਖ ਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ।